ਪ੍ਰੋਫੈਸ਼ਨਲ ਮੁੱਕੇਬਾਜ਼ੀ 'ਚ ਭਾਰਤ ਦੇ Vijender ਸਿੰਘ ਦੀ ਜਿੱਤ ਦਾ ਸਿਲਸਿਲਾ ਜਾਰੀ ਹੈ। ਸ਼ੁੱਕਰਵਾਰ ਨੂੰ Vijender ਨੇ ਪੋਲੈਂਡ ਦੇ ਮੁੱਕੇਬਾਜ਼ ਨੂੰ ਮਾਤ ਦੇ ਦਿੱਤੀ। ਇਹ ਮੁੱਕੇਬਾਜ਼ ਖੁਦ ਨੂੰ ਹਾਰਰ ਸ਼ੋਅ ਦੱਸਦਾ ਸੀ, ਪਰ ਪੋਲੈਂਡ ਦਾ ਮੁੱਕੇਬਾਜ਼ ਸੋਲਡਰਾ ਹਰਿਆਣਵੀ ਮੁੱਕੇ ਸਾਹਮਣੇ ਚਿੱਤ ਹੋ ਗਿਆ। Vijender ਸਿੰਘ ਨੇ ਇਹ ਮੈਚ ਤਿੰਨ ਰਾਊਂਡ 'ਚ ਹੀ ਜਿੱਤ ਲਿਆ। ਇਹ ਮੈਚ ਅੱਠ ਰਾਊਂਡਸ ਦਾ ਸੀ, ਪਰ Vijender ਸਾਹਮਣੇ ਸੋਲਡਰਾ ਤਿੰਨ ਰਾਊਂਡਸ 'ਚ ਹੀ ਚਿੱਤ ਹੋ ਗਏ। Vijender ਦੀ ਇਹ ਲਗਾਤਾਰ ਛੇਵੀਂ ਨੌਕਆਊਟ ਜਿੱਤ ਹੈ। ਖਾਸ ਗੱਲ ਇਹ ਹੈ ਕਿ Vijender ਦਾ ਅਗਲਾ ਮੁਕਾਬਲਾ ਹੁਣ ਭਾਰਤ 'ਚ ਹੋਵੇਗਾ। ਹੁਣ Vijender Delhi 'ਚ W B A Asia title ਦੇ ਲਈ ਮੁਕਾਬਲਾ ਕਰਨ ਉਤਰੇਗਾ। ਹਾਲਾਂਕਿ ਭਾਰਤ 'ਚ ਹੋਣ ਵਾਲੀ ਫਾਈਟ 'ਚ Vijender ਦੀ ਟੱਕਰ ਕਿਸ ਨਾਲ ਹੋਵੇਗੀ, ਇਹ ਫੈਸਲਾ ਅਜੇ ਨਹੀਂ ਲਿਆ ਗਿਆ ਹੈ। Vijender ਨੇ ਕਿਹਾ ਕਿ ਜਦ ਉਹ ਰਿੰਗ 'ਚ ਉਤਰਨ ਵਾਲਾ ਸੀ ਤਾਂ ਕੋਚ ਨੇ ਉਸ ਨੂੰ ਸ਼ਾਂਤ ਰਹਿਣ ਲਈ ਅਤੇ ਜਲਦਬਾਜ਼ੀ ਨਾ ਕਰਨ ਲਈ ਕਿਹਾ ਸੀ। ਜਿਵੇਂ ਹੀ ਸੋਲਡਰਾ ਭਾਰਤ ਦੇ ਸਟਾਰ ਮੁੱਕੇਬਾਜ਼ ਦੇ ਸਾਹਮਣੇ ਆਇਆ ਤਾਂ Vijender ਨੇ ਆਪਣੀ ਗੇਮ ਵਿਖਾਈ। Vijender ਨੇ ਆਪਣੇ ਰਾਈਟ ਪੰਚ ਨਾਲ ਸੋਲਡਰਾ ਤੇ ਸ਼ੁਰੂਆਤ 'ਚ ਹੀ ਹਮਲਾ ਬੋਲਿਆ। ਪਹਿਲੇ ਰਾਊਂਡ 'ਚ Vijender ਸੋਲਡਰਾ ਤੇ ਭਾਰਾ ਰਿਹਾ। ਦੂਜੇ ਰਾਊਂਡ 'ਚ ਪੋਲੈਂਡ ਦੇ ਮੁੱਕੇਬਾਜ਼ ਨੇ Vijender ਤੇ ਚੰਗੇ ਮੁੱਕੇ ਬਰਸਾਏ ਅਤੇ Vijender ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਤੀਜੇ ਰਾਊਂਡ 'ਚ Vijender ਨੇ ਇੱਕ ਵਾਰ ਫਿਰ ਤੋਂ ਵਾਪਸੀ ਕੀਤੀ ਅਤੇ ਸੋਲਡਰਾ ਦੀ ਅੱਖ ਤੇ Vijender ਦਾ ਪੰਚ ਲੱਗਿਆ। ਸੋਲਡਰਾ ਘਬਰਾ ਗਿਆ ਅਤੇ ਇਸੇ ਮੌਕੇ Vijender ਨੇ ਮੁੱਕਿਆਂ ਦੀ ਝੜੀ ਲਗਾ ਦਿੱਤੀ। ਆਖਰ 'ਚ ਮੁਕਾਬਲਾ ਰੋਕਣਾ ਪਿਆ ਅਤੇ Vijender ਨੂੰ ਨੌਕਆਊਟ ਨਾਲ ਜਿੱਤ ਹਾਸਲ ਹੋਈ। ਇਸ ਤੋਂ ਪਹਿਲਾਂ ਸੋਲਡਰਾ ਨੇ ਸੋਲਾਂ ਪ੍ਰੋਫੈਸ਼ਨਲ ਮੈਚ ਲੜੇ ਸਨ ਅਤੇ ਇਹਨਾਂ ਮੈਚਾਂ 'ਚ ਸੋਲਡਰਾ ਨੂੰ ਸਿਰਫ ਤਿੰਨ ਫਾਈਟਸ 'ਚ ਹੀ ਹਾਰ ਨਸੀਬ ਹੋਈ ਸੀ, ਪਰ ਪੋਲੈਂਡ ਦਾ ਮੁੱਕੇਬਾਜ਼ Vijender ਸਾਹਮਣੇ ਟਿਕਣ 'ਚ ਨਾਕਾਮ ਰਿਹਾ। ਇਸ ਜਿੱਤ ਤੋਂ ਬਾਅਦ Vijender ਨੇ ਆਪਣੇ ਫੈਨਸ ਨਾਲ ਫੇਸਬੁੱਕ ਤੇ ਲਾਈਵ ਹੋ ਕੇ ਗੱਲਬਾਤ ਕੀਤੀ ਅਤੇ ਨਾਲ ਹੀ ਇਸ ਫਾਈਟ 'ਚ ਜਿੱਤ ਤੇ ਮਿਲ ਰਹੀਆਂ ਵਧਾਈਆਂ ਲਈ ਸਭ ਨੂੰ ਧੰਨਵਾਦ ਕੀਤਾ।